ਉਹ ਆਜ਼ਾਦ ਹੋਇਆ ਸੀ। ਔਰ ਅੱਜ 79ਵੀਂ ਜਿਹੜੀ ਆ ਵਰ੍ਹੇਗੰਢ, ਉਹਨੂੰ ਪੂਰੇ ਪੰਜਾਬ, ਪੂਰਾ ਦੇਸ਼ ਜਿਹੜਾ ਵਾ, ਪੂਰੇ ਜਸ਼ਨ ਦੇ ਮਾਹੌਲ ਦੇ ਵਿੱਚ ਹੈ। ਵਾਹਗਾ ਬਾਰਡਰ ਤੋਂ ਤਸਵੀਰਾਂ ਆ ਰਹੀਆਂ ਸਾਹਮਣੇ, ਫਰੀਦਕੋਟ ਤੋਂ ਆਪਣੇ ਸਤਿਕਾਰਯੋਗ ਚੀਫ ਮਿਨਿਸਟਰ ਸਾਹਿਬ ਲਾਈਵ ਹੋਏ ਸੀ। ਤੇ ਮਤਲਬ ਇੰਨੀਆਂ ਕੁ ਜਸ਼ਨ ਵੀ ਠੀਕ ਆ ਕਿ ਸਾਨੂੰ ਆਜ਼ਾਦੀ ਮਿਲੀ ਸੀ, ਆਪਾਂ ਅੰਗਰੇਜ਼ਾਂ ਨੂੰ ਜਿਹੜਾ ਸਾਡੇ ਸੂਰਬੀਰ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਤੇ ਭਜਾਇਆ ਸੀ। ਪਰ ਅਫਸੋਸ ਇਸ ਗੱਲ ਦਾ ਵਾ ਕਿ ਜਸ਼ਨ ਆਜ਼ਾਦੀ ਦਾ ਵਾ ਤੇ ਜਿਹੜਾ ਜੋ ਕੁਛ ਵਾਪਰ ਰਿਹਾ ਵਾ, ਮੈਂ ਗੱਲ ਕਰਾਂ ਪੰਜਾਬ ਦੀ, ਜੇ ਗੱਲ ਕਰ ਲਈਏ ਤੇ ਬਹੁਤ ਜ਼ਿਆਦਾ ਜਿਹੜਾ ਸਾਨੂੰ ਗੁਲਾਮੀ, ਡਰ, ਸਹਿਮ ਦਾ, ਇਹਨਾਂ ਚੀਜ਼ਾਂ ਦਾ ਅਹਿਸਾਸ ਜਿਹੜਾ ਵਾ ਉਹ ਹੋ ਰਿਹਾ ਵਾ, ਜਿਨ੍ਹਾਂ ਨੂੰ ਮਤਲਬ ਬਹੁਤ ਹੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਸਾਡੇ ਭੈਣਾਂ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਭਰਾ, ਮਤਲਬ ਕਿਤੇ ਵੀ ਜਾਣ ਲੱਗਿਆਂ ਉਹਨਾਂ ਨੂੰ ਮਤਲਬ ਦੇਖਣਾ ਪੈਂਦਾ ਵਾ, ਸੋਚਣਾ ਪੈਂਦਾ ਵਾ ਕਿ ਆਪਣੇ ਨਾਲ ਕਿਸੇ ਨੂੰ ਲੈ ਕੇ ਚੱਲੀਏ। ਸੋ ਆਜ਼ਾਦੀ ਦਾ ਮਤਲਬ ਹੁੰਦਾ ਹੈ ਆਜ਼ਾਦ, ਤੇ ਕੋਈ ਵੀ ਆਪਣੇ ਆਜ਼ਾਦ ਮਾਹੌਲ ਦੇ ਵਿੱਚ ਕਿਤੇ ਵੀ ਘੁੰਮ ਫਿਰ ਸਕੇ। ਪਰ ਨਿੱਤ ਵਾਪਰ ਰਹੀਆਂ ਘਟਨਾਵਾਂ ਨੂੰ ਦੇਖਦੇ ਹੋਏ ਅਫਸੋਸ ਹੁੰਦਾ ਕਿ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਜਿਨ੍ਹਾਂ ਨੇ ਇਨਕਲਾਬ ਲਹਿਰ ਨੂੰ ਚਲਾਇਆ ਸੀ ਤੇ ਸੰਨ 1931 ਦੇ ਵਿੱਚ ਉਹਨਾਂ ਨੇ ਰਾਜਗੁਰੂ ਸੁਖਦੇਵ ਸਰਦਾਰ ਭਗਤ ਸਿੰਘ ਜੀ ਹੋਣਾਂ ਨੂੰ ਜਿਹੜੀ ਆ ਫਾਂਸੀ ਦੀ ਸਜ਼ਾ ਹੋਈ ਸੀ। ਸੰਨ 1931 ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਹੋਣੀ ਜਿੱਦਾਂ ਖਟਕੜ ਕਲਾਂ ਤੋਂ ਜਿਹੜਾ ਉਹਨਾਂ ਦਾ ਨਗਰ ਹੈ, ਜਿੱਥੇ ਕਿ ਐਤਕੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੋਣਾਂ ਨੇ ਸਹੁੰ ਚੁੱਕੀ ਸੀ। ਬਟ ਉਹ ਇਨਕਲਾਬ ਲਹਿਰ ਦੇ ਚੱਲਦਿਆਂ ਜਦੋਂ ਸੰਨ 1931 ਦੇ ਵਿੱਚ ਹੱਸ ਕੇ ਫਾਂਸੀ ਦਾ ਰੱਸਾ ਚੁੰਮਿਆ ਸੀ ਇਹਨਾਂ ਨੇ, ਤੇ ਉਸੇ ਲਹਿਰ ਦੇ ਚੱਲਦਿਆਂ ਸੰਨ 1947 ਦੇ ਵਿੱਚ ਜਿਹੜਾ ਦੇਸ਼ ਨੂੰ ਆਜ਼ਾਦੀ ਮਿਲੀ ਸੀ, ਪੂਰਾ ਦੇਸ਼ ਆਜ਼ਾਦ ਜਿਹੜਾ ਉਹ ਕਰਵਾਇਆ ਗਿਆ ਸੀ। ਬਾਅਦ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਹੋਣਾਂ ਨੇ ਜਿਹੜਾ ਸੰਵਿਧਾਨ ਸਾਡੇ ਲਾਗੂ ਕੀਤਾ ਸੀ ਲੋਕਤੰਤਰ ਦਾ। ਤੇ ਅੱਜ ਉਹ ਚੀਜ਼ ਦਾ ਮੈਂ ਗੁਲਾਮੀ ਦੀ ਜੇ ਗੱਲ ਕਰਦਾ ਤੇ ਉਹ ਅਹਿਸਾਸ ਸਾਨੂੰ ਹੋ ਰਿਹਾ ਕਿ ਕੀ ਆਪਾਂ ਇੱਕ ਲੋਕਤੰਤਰ ਦੇਸ਼ ਦੇ ਵਿੱਚ ਰਹਿ ਰਹੇ ਹਾਂ? ਕੀ ਆਪਾਂ ਆਜ਼ਾਦ ਹਾਂ? ਕੀ ਆਪਾਂ ਆਪਣੇ ਧੀ ਜਾਂ ਭੈਣ ਨੂੰ ਜਾਂ ਬਜ਼ੁਰਗ ਨੂੰ ਜਾਂ ਮਾਤਾ ਨੂੰ ਕਿਤੇ ਵੀ ਇਕੱਲਿਆਂ ਭੇਜ ਸਕਦੇ ਹਾਂ ਕਿ ਕੋਈ ਨਹੀਂ, ਆਪਾਂ ਆਜ਼ਾਦ ਹਾਂ, ਅਸੀਂ ਸੁਰੱਖਿਅਤ ਹਾਂ, ਅਸੀਂ ਸੇਫ ਹਾਂ? ਤੇ ਫੇਰ ਹੀ ਆਜ਼ਾਦੀ ਦੇ ਜਸ਼ਨ ਦਾ ਮਜ਼ਾ ਆਉਂਦਾ। ਤੇ ਸੋ ਮੈਂ ਜ਼ਿਆਦਾ ਗੱਲ ਨਾ ਕਰਦਾ ਹੋਇਆ ਇਹੀ ਕਹੂੰਗਾ ਵੀ ਚਲੋ ਸੂਰਬੀਰ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਮੈਂ ਜ਼ਿਆਦਾ ਨਾ ਕੁਛ ਕਹਿੰਦਾ ਆ, ਇਹੀ ਕਹੂੰਗਾ ਕਿ ਸਾਡੇ ਜਿਹੜੇ ਸੂਰਬੀਰ ਯੋਧੇ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣੀਆਂ ਕੀਮਤੀ ਜਾਨਾਂ ਜਿਹੜੀਆਂ ਵਾਰੀਆਂ, ਫਾਂਸੀ ਦੇ ਰੱਸੇ ਚੁੰਮੇ ਗਏ, ਕੋਈ ਸ਼ਹੀਦ ਕੀਤੇ ਗਏ, ਪਤਾ ਹੀ ਨਹੀਂ ਕਿੰਨੀਆਂ ਕੁ ਜਿਹੜੀਆਂ ਪੰਜਾਬ ਦੀਆਂ ਕੁਰਬਾਨੀਆਂ ਜਿਹੜੀਆਂ ਪੰਜਾਬੀਆਂ ਨੇ ਦਿੱਤੀਆਂ। ਪੰਜਾਬ ਦੇਸ਼ ਦੇ ਵਿੱਚ ਸਰਦਾਰ ਭਗਤ ਸਿੰਘ ਹੋਣੀ ਹੋ ਗਏ, ਰਾਜਗੁਰੂ ਸੁਖਦੇਵ ਜੀ, ਚੰਦਰ ਸ਼ੇਖਰ ਆਜ਼ਾਦ ਜੀ, ਬਹੁਤ ਮਤਲਬ ਨਾਂ ਜਿੰਨੇ ਵੀ ਲਏ ਜਾਣ, ਬਹੁਤ ਹੀ ਸਾਡੇ ਸ਼ਹੀਦ ਜਿਹੜੇ ਯੋਧੇ ਸੀ, ਉਹਨਾਂ ਨੇ ਸਾਨੂੰ ਇਸ ਲਈ ਆਜ਼ਾਦੀ ਦਵਾਈ ਸੀ, ਇਸ ਲਈ ਉਹਨਾਂ ਦੀ ਇਹ ਲੜਾਈ ਸੀ ਕਿ ਅਸੀਂ ਜੋ ਅੰਗਰੇਜ਼ ਕਰਦੇ ਨੇ, ਜੋ ਅੰਗਰੇਜ਼ ਰਾਜ ਦੇ ਵਿੱਚ ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਸਾਡੇ ਹੱਕਾਂ ਦੇ ਡਾਕੇ ਵੱਜਦੇ ਆ, ਸਾਨੂੰ ਬੇਫਜ਼ੂਲ ਜਿਹੜਾ। ਸੋ ਮੈਂ ਬੇਨਤੀ ਕਰਦਾ ਆਪਣੇ ਮੌਜੂਦਾ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ, ਆਮ ਆਦਮੀ ਪਾਰਟੀ ਜਿਹੜੀ ਸੱਤਾ 'ਚ ਆ, ਜਾਂ ਉਹਨਾਂ ਦੀ ਹਾਈ ਕਮਾਂਡ ਜਾਂ ਕੋਈ ਵੀ ਲਾ ਲਓ, ਉਹਨਾਂ ਨੂੰ ਵੀ, ਤੇ ਜਾਂ ਜਿਹੜੀਆਂ ਓਪੋਜਿਟ ਸਾਡੀਆਂ ਦੂਜੀਆਂ ਧਿਰਾਂ ਨੇ, ਅਸੀਂ ਪਾਰਟੀ ਜਿਸ ਤਰ੍ਹਾਂ ਕਰਦੇ ਹਾਂ ਰਾਜਨੀਤੀ ਦੇ ਵਿੱਚ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਇੱਕ ਵਾਰ ਆਪਾਂ ਰਾਜਨੀਤੀ ਤੋਂ ਉੱਪਰ ਉੱਠ ਕੇ ਵੀ ਕੁਝ ਇਨਸਾਨੀਅਤ ਦੇ ਨਾਤੇ ਜਿਹੜੇ ਸਾਡੇ ਫਰਜ਼ ਬਣਦੇ ਆ, ਉਹਨਾਂ ਨੂੰ ਕਰਕੇ ਪੰਜਾਬ ਦੇ ਪ੍ਰਤੀ, ਆਪਣੇ ਪੰਜਾਬ ਨੂੰ ਜਿਹੜੇ ਸਾਡੇ ਬੱਚੇ ਨਸ਼ੇ ਦੀ ਭੇਟ ਚੜ੍ਹ ਰਹੇ ਆ ਜਾਂ ਗਲਤ ਜਾ ਰਹੇ ਆ, ਰੁਜ਼ਗਾਰ ਨਹੀਂ ਮਿਲਿਆ, ਸਾਰੇ ਆਪਾਂ ਮਿਲ ਕੇ ਉਸ ਚੀਜ਼ ਨੂੰ ਇੱਕ ਦੂਜੇ ਨਾਲ, ਜਿਹੜੀ ਜਦੋਂ ਸਰਕਾਰ ਬਣ ਗਈ ਆ, ਫਿਰ ਆਪਾਂ ਉਹਨਾਂ ਦੇ ਨਾਲ ਮਗਜ਼ਮਾਰੀ, ਇੱਕ ਦੂਜੇ ਦੇ ਨਾਲ ਓਪੋਜਿਟ ਲੜਾਈ ਕਰਨ ਤੋਂ ਪਹਿਲਾਂ ਆਪਾਂ ਜੋ ਕੁਝ ਆਪਣੇ ਆਪ ਨੂੰ ਦੱਸਦੇ ਹਾਂ, ਉਹ ਜਿਹੜੀ ਜਨਤਾ ਨੂੰ ਆਪਾਂ ਕਰਕੇ ਵਿਖਾਵਾਂਗੇ ਤੇ ਜਨਤਾ ਕਿ ਉਹਨਾਂ ਨਾਲ ਜੁੜੇਗੀ। ਸਿਰਫ ਇਹ ਆ ਵੀ ਤੁਸੀਂ ਆਪਣਾ ਲੀਡਰਪਣਾ ਛੱਡ ਕੇ, ਆਪਣੀ ਫੋਕੀ ਹੰਕਾਰ ਜਾਂ ਸ਼ੋਹਰਤ ਦੌਲਤ ਨੂੰ ਛੱਡ ਕੇ ਇੱਕ ਇਨਸਾਨੀਅਤ ਦੇ ਨਾਤੇ ਜੋ ਸਾਡਾ ਫਰਜ਼ ਬਣਦਾ ਵਾ, ਉਹ ਆਪਾਂ ਕਰੀਏ। ਸੋ ਜ਼ਿਆਦਾ ਕੋਈ ਨਾ ਕਹਿੰਦਾ ਆ, ਇਹੀ ਕਹੂੰਗਾ ਕਿ ਜੇ ਕੋਈ ਗੱਲਬਾਤ ਕਰਦਿਆਂ ਮਤਲਬ ਕਿਤੇ ਵੀ ਕੋਈ ਗਲਤੀ ਹੋ ਜਾਂਦੀ ਹੈ ਤੇ ਸੰਗਤਾਂ ਬਖਸ਼ਣ ਯੋਗ ਨੇ, ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।